ਦੀ ਜੋ ਮੀਟਿੰਗ ਸੀਗੀ ਐਮਡੀ ਸਾਹਿਬ ਨਾਲ ਹੋਈ, ਉਹ ਮੀਟਿੰਗ ਬੇਸਿੱਟਾ ਰਹੀ ਆ। ਜੋ ਵੀ ਸਾਡੀਆਂ ਡਿਮਾਂਡਾਂ ਸੀਗੀਆਂ, ਉਹ ਕੋਈ ਵੀ ਨਹੀਂ ਮੰਨੀ ਗਈ ਉਹਦੇ ਵਿੱਚੋਂ। ਜੋ ਸੀਟੀਸੀ ਨੂੰ ਤੋੜਨ ਵਾਸਤੇ, ਮਿਲਕ ਫੈਡ ਦੀ ਹੋਂਦ ਨੂੰ ਬਚਾਉਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਸੀ ਵੀ ਅਸੀਂ ਸੀਟੀਸੀ ਨੂੰ ਤੁੜਵਾ ਕੇ ਇਹ ਰੂਲਸ ਚੇਂਜ ਕਰਵਾਉਣੇ ਆ, ਲੇਕਿਨ ਉਹਦੇ ਤੇ ਅਜੇ ਤੱਕ ਕੋਈ ਵਿਚਾਰ ਨਹੀਂ ਕੀਤਾ ਗਿਆ। ਬਾਰ-ਬਾਰ ਉਹੀ ਡੰਗ ਟਪਾਊ ਤੇ ਲਾਰੇ ਟਪਾਊ ਨੀਤੀ ਅਪਣਾਈ ਜਾ ਰਹੀ ਆ, ਜਿਹਦੇ ਸਟੈਂਡ ਵਜੋਂ ਜੋ ਸੀਟੀਸੀ ਦੀ ਹਮਾਇਤ ਆ ਜਿਹੜੀ ਅਸੀਂ ਪੂਰੇ ਆਊਟਸੋਰਸ ਮੁਲਾਜ਼ਮ ਜਿੰਨੇ ਵੀ ਆ ਪੰਜਾਬ ਦੇ ਅਸੀਂ ਕਰਦੇ ਆ। ਇਹਦੇ ਵਿੱਚ ਅਸੀਂ ਸਾਂਝੇ ਤੌਰ ਤੇ ਸੰਘਰਸ਼ ਲੜਨ ਲਈ ਤਿਆਰ ਆ। 24 ਤਰੀਕ ਨੂੰ ਜੋ ਇਹਨਾਂ ਦਾ ਸੰਘਰਸ਼ ਆ, ਜੋ ਨੀਤੀ ਆ, ਅਸੀਂ ਉਹਦੇ ਮੁਤਾਬਕ ਲੜਾਂਗੇ। 26 ਤਰੀਕ ਨੂੰ ਜਿਹੜਾ ਪੂਰੇ ਪੰਜਾਬ ਦੇ ਵਿੱਚ ਆਊਟਸੋਰਸ ਮੁਲਾਜ਼ਮਾਂ ਵੱਲੋਂ ਪੂਰੇ ਹੀ ਪੰਜਾਬ ਦੇ ਗੇਟਾਂ ਦੇ ਉੱਤੇ ਜਿਹੜੇ ਆ ਸਮੂਹ ਵਰਕਰ ਜਿਹੜੇ ਬਿਠਾ ਕੇ ਉਹਦੇ ਸਮੂਹ ਵਰਕਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਜਾਊਗੀ, ਉਹ ਸ਼ਾਂਤਮਈ ਹੜਤਾਲ ਅਸੀਂ ਜਿਹੜੀ ਆਪਣੀ ਜਾਰੀ ਰੱਖਾਂਗੇ, ਜਿੰਨਾ ਚਿਰ ਸਾਡੀ ਇਹ ਜਿਹੜੀ ਪ੍ਰਪੋਜ਼ਲ ਆ ਸੀਟੀਸੀ ਦੀ, ਇਹ ਰੱਦ ਨਹੀਂ ਹੋ ਜਾਂਦੀ। ਸੀਟੀਸੀ ਰੱਦ ਕਰਕੇ ਇਹਨਾਂ ਨੂੰ ਪੁਰਾਣੇ ਹੀ ਰੂਲਾਂ ਤੇ ਨਹੀਂ ਲਿਆ ਜਾਂਦਾ, ਓਨਾ ਚਿਰ ਜਿਹੜੀ ਇਹ ਹੜਤਾਲ ਜਿਹੜੀ 26 ਤੋਂ ਨਿਰੰਤਰ ਸਾਡੀ ਆਊਟਸੋਰਸ ਮੁਲਾਜ਼ਮਾਂ ਦੀ ਜਾਰੀ ਰਹੂਗੀ।
ਠੀਕ ਹੈ ਜੀ।
ਦੀ ਹੋਂਦ ਬਚਾਉਣ ਲਈ, ਸੀਟੀਸੀ ਨੂੰ ਰੱਦ ਕਰਨ ਲਈ ਅੱਜ ਸਾਰੇ ਅਲਾਇੰਸ ਇਕੱਠੇ ਹੋ ਕੇ ਐਮਡੀ ਸਾਹਿਬ ਨਾਲ ਮੀਟਿੰਗ ਕੀਤੀ ਹੈ। ਪਰੰਤੂ ਇੱਥੇ ਮੰਗ ਅਸੀਂ ਕਰੀ ਸੀ ਵੀ ਐਫਸੀ ਸਾਹਿਬ ਨਾਲ ਸਾਡੀ ਮੀਟਿੰਗ ਕਰਾ ਦਿੱਤੀ ਜਾਵੇ ਜਾਂ ਸੀਐਮ ਸਾਹਿਬ ਨਾਲ, ਪਰੰਤੂ ਕੋਈ ਸਹੀ ਜਵਾਬ ਨਹੀਂ ਸਾਨੂੰ ਮਿਲਿਆ। ਇਸ ਕਰਕੇ ਜੋ ਤੁਹਾਡੀ ਯੂਨੀਅਨ ਨੇ ਇੱਥੇ ਫੈਸਲਾ ਕੀਤਾ ਸੀ, ਉਹਦੇ ਪੂਰੇ ਸਹਿਯੋਗ ਦੇ ਵਿੱਚ ਕੱਲ ਜਿਵੇਂ ਰੈਲੀਆਂ ਕਰਨੀਆਂ ਨੇ, ਉਸ ਤੋਂ ਬਾਅਦ ਜੋ ਵੀ ਅਗਲਾ ਸੰਘਰਸ਼ ਹੋਗਾ, ਉਹ ਨਾਲ ਅਸੀਂ ਸਹਿਯੋਗ ਕਰਦੇ ਰਵਾਂਗੇ।
ਠੀਕ ਹੈ ਜੀ।
ਫੈਡ ਦੀ ਹੋਂਦ ਬਚਾਉਣ ਲਈ, ਸੀਟੀਸੀ ਨੂੰ ਰੱਦ ਕਰਨ ਲਈ ਅੱਜ ਸਾਰੇ ਅਲਾਇੰਸ ਇਕੱਠੇ ਹੋ ਕੇ ਐਮਡੀ ਸਾਹਿਬ ਨਾਲ ਮੀਟਿੰਗ ਕੀਤੀ ਹੈ। ਪਰੰਤੂ ਇੱਥੇ ਮੰਗ ਅਸੀਂ ਕਰੀ ਸੀ ਵੀ ਐਫਸੀ ਸਾਹਿਬ ਨਾਲ ਸਾਡੀ ਮੀਟਿੰਗ ਕਰਾ ਦਿੱਤੀ ਜਾਵੇ ਜਾਂ ਸੀਐਮ ਸਾਹਿਬ ਨਾਲ, ਪਰੰਤੂ ਕੋਈ ਸਹੀ ਜਵਾਬ ਨਹੀਂ ਸਾਨੂੰ ਮਿਲਿਆ। ਇਸ ਕਰਕੇ ਜੋ ਤੁਹਾਡੀ ਯੂਨੀਅਨ ਨੇ ਇੱਥੇ ਫੈਸਲਾ ਕੀਤਾ ਸੀ, ਉਹਦੇ ਪੂਰੇ ਸਹਿਯੋਗ ਦੇ ਵਿੱਚ ਕੱਲ ਜਿਵੇਂ ਰੈਲੀਆਂ ਕਰਨੀਆਂ ਨੇ, ਉਸ ਤੋਂ ਬਾਅਦ ਜੋ ਵੀ ਅਗਲਾ ਸੰਘਰਸ਼ ਹੋਗਾ, ਉਹ ਨਾਲ ਅਸੀਂ ਸਹਿਯੋਗ ਕਰਦੇ ਰਵਾਂਗੇ।
ਠੀਕ ਹੈ ਜੀ।